ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੇ ਤਹਿਤ ਅੱਜ 10 ਨਵੰਬਰ ਦੀ ਕਾਲ ਸੀ ਔਰ ਵਿਦਿਆਰਥੀਆਂ ਦੇ ਨਾਲ ਨਾਲ ਜਿਹੜੀਆਂ ਹੋਰ ਸਮਾਜਿਕ ਜਥੇਬੰਦੀਆਂ ਨੇ, ਸਮਾਜਿਕ ਕਾਰਕੁਨ ਨੇ, ਸਮੇਂ-ਸਮੇਂ ਤੇ ਪੰਜਾਬ ਲਈ ਆਵਾਜ਼ ਉਠਾਉਂਦੇ ਰਹਿੰਦੇ ਨੇ, ਉਹ ਵੀ ਵੱਡੀ ਗਿਣਤੀ 'ਚ ਆਏ। ਬੇਸ਼ੱਕ ਚੰਡੀਗੜ੍ਹ ਪੁਲਿਸ ਨੇ ਬਹੁਤ ਕੋਸ਼ਿਸ਼ ਕੀਤੀ ਰੋਕਣ ਦੀ। ਨਵਜੋਤ ਕੌਰ ਲੰਬੀ ਨੌਜਵਾਨ ਆਗੂ ਸਾਡੇ ਨਾਲ ਨੇ। ਨਵਜੋਤ, ਹੁਣੀ ਐਂਟਰ ਹੋਏ ਹੋ ਜਾਂ ਇਸ ਤੋਂ ਪਹਿਲਾਂ ਦੇ ਆਏ ਹੋਏ ਹੋ?
ਜੀ ਬਿਲਕੁਲ, ਸਭ ਤੋਂ ਪਹਿਲਾਂ ਤਾਂ ਔਨ ਪੁਆਇੰਟ ਦੇਖ ਰਹੇ ਮੇਰੇ ਸਾਰੇ ਹੀ ਸਤਿਕਾਰਯੋਗ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਬਿਲਕੁਲ ਅਸੀਂ ਹਲੇ ਹੁਣੇ ਹੀ ਐਂਟਰ ਹੋਏ ਹਾਂ, ਕਿਉਂਕਿ ਚੰਡੀਗੜ੍ਹ ਦੇ ਵਿੱਚ ਪੂਰੇ ਰਸਤੇ ਬਲੌਕ ਸੀਗੇ, ਕਿਤੋਂ ਵੀ ਪਾਸੇਜ ਨਹੀਂ ਮਿਲ ਰਹੀ ਸੀਗੀ। ਲਗਭਗ ਸਾਨੂੰ 2 ਘੰਟੇ ਹੋ ਗਏ ਸੀਗੇ ਚੰਡੀਗੜ੍ਹ 'ਚ ਐਂਟਰ ਕੀਤਿਆਂ ਨੂੰ, ਪਰ ਹੌਲੀ ਹੌਲੀ ਹੁਣ ਯੂਨੀਵਰਸਿਟੀ ਦੇ ਵਿੱਚ ਆਏ ਹਾਂ ਤੇ ਕਿਉਂਕਿ ਹਲੇ ਇੰਟਰਨੈਟ ਨਹੀਂ ਪ੍ਰੋਪਰ ਚੱਲ ਰਹੇ ਤੇ ਪ੍ਰੈਜ਼ੈਂਟਲੀ ਕੀ ਅਪਡੇਟ ਹੈ, ਹਲੇ ਉਹਦੇ ਬਾਰੇ ਵੀ ਸਾਨੂੰ ਕੋਈ ਜ਼ਿਆਦਾ ਇਨਫੋਰਮੇਸ਼ਨ ਨਹੀਂ ਆ।
ਕਿੱਥੇ ਤੁਹਾਨੂੰ ਰੋਕਿਆ ਗਿਆ ਔਰ ਕੀ ਕਿਹਾ ਗਿਆ ਪ੍ਰਸ਼ਾਸਨ ਵੱਲੋਂ?
ਮੈਨੂੰ ਕੋਈ ਐਗਜ਼ੈਕਟ ਲੋਕੇਸ਼ਨਸ ਤਾਂ ਨਹੀਂ ਪਤਾ ਚੰਡੀਗੜ੍ਹ ਦੀਆਂ, ਬਟ ਇੱਕ ਤਾਂ ਜਦੋਂ ਅਸੀਂ ਜਮਾਂ ਐਂਟਰ ਹੋ ਰਹੇ ਹੈਗੇ ਆ, ਉੱਥੇ ਟਰੱਕ ਲਾ ਕੇ ਮਿੱਟੀ ਦੇ ਭਰੇ ਹੋਏ, ਉੱਥੋਂ ਰਸਤੇ ਨੂੰ ਡਾਇਵਰਟ ਕੀਤਾ ਹੋਇਆ ਸੀਗਾ, ਕਾਫੀ ਉੱਪਰ ਦੀ ਹੋ ਕੇ ਆਉਣਾ ਪਿਆ। ਇੱਕ ਕਿਉਂਕਿ ਜਾਮ ਇੰਨਾ ਜ਼ਿਆਦਾ ਹੋ ਗਿਆ ਸੀਗਾ ਕਿ ਵਹੀਕਲਸ ਪੂਰੀ ਤਰ੍ਹਾਂ ਬੰਦ ਹੋ ਗਏ ਸੀਗੇ, ਚੱਲ ਨਹੀਂ ਰਹੇ ਸੀਗੇ, ਤਾਂ ਕਰਕੇ ਵੀ ਕਾਫੀ ਸਮਾਂ ਲੱਗਿਆ ਔਰ ਪੂਰਾ ਰਸਤਾ ਹੀ ਆਲਮੋਸਟ ਬਲੌਕ ਰਿਹਾ।
ਜਿਸ ਤਰੀਕੇ ਨਾਲ ਆਪਾਂ ਜਦੋਂ ਦਿੱਲੀ ਦੇ ਵਿੱਚ ਧਰਨਾ ਸੀ, ਦਿੱਲੀ ਨੇ ਕਿੱਲ ਗੱਡਤੇ ਸੀ, ਬੈਰੀਗੇਟ ਲਾਤੇ ਸੀ, ਰਸਤੇ ਰੋਕਤੇ ਸੀ, ਸੇਮ ਉਹੀ ਦ੍ਰਿਸ਼ ਅੱਜ ਦੇਖਣ ਨੂੰ ਮਿਲੇ ਕਿ ਚੰਡੀਗੜ੍ਹ ਪ੍ਰਸ਼ਾਸਨ ਨੇ ਚੰਡੀਗੜ੍ਹ ਤੇ ਮੋਹਾਲੀ ਦੇ ਵਿਚਾਲੇ ਉਹ ਸੀਨ ਬਣਾਤਾ। ਇਹ ਲੱਗਦਾ ਹੀ ਨਹੀਂ ਵੀ ਅਸੀਂ ਆਪਣੀ ਰਾਜਧਾਨੀ 'ਚ ਆ ਰਹੇ ਹਾਂ, ਲੱਗਦਾ ਹੀ ਨਹੀਂ ਕਿ ਇਹ ਸਾਡੀ ਜਗ੍ਹਾ ਗੀ।
ਜੀ ਬਿਲਕੁਲ ਇਦਾਂ ਹੀ ਹੋਇਆ, ਕਿਉਂਕਿ ਜਦੋਂ ਤੋਂ ਯੂਨੀਵਰਸਿਟੀ ਦੇ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ ਵੱਲੋਂ ਕਾਲ ਦਿੱਤੀ ਗਈ ਸੀ ਤਾਂ ਅਸੀਂ ਵੇਖਿਆ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਜਾਂ ਬਾਕੀ ਯੂਨੀਵਰਸਿਟੀਆਂ ਤੋਂ ਵੀ ਸਟੂਡੈਂਟਾਂ ਨੇ ਅੱਜ ਜਿਹੜਾ ਇੱਥੇ ਆਉਣਾ ਸ਼ੁਰੂ ਕਰਤਾ ਆ। ਜਿਨ੍ਹਾਂ ਦੇ ਵੀ ਦਿਲ 'ਚ ਇਹ ਦਰਦ ਸੀਗਾ ਕਿ ਪੰਜਾਬ ਯੂਨੀਵਰਸਿਟੀ ਸਾਡੀ ਹੈ, ਸਾਡੇ ਪੰਜਾਬ ਦੀ ਵਿਰਾਸਤ ਹੈ, ਸਾਡਾ ਇਤਿਹਾਸ ਹੈ ਔਰ ਇਹ ਤੇ ਪੰਜਾਬ ਦਾ ਹੱਕ ਹੋਣਾ ਚਾਹੀਦਾ, ਕਿਉਂਕਿ ਅੱਜ ਤੋਂ ਨਹੀਂ, ਸਾਡਾ ਇਤਿਹਾਸ ਗਵਾਹ ਹੈ ਕਿ 1966 ਤੋਂ ਬਾਅਦ ਤੁਸੀਂ ਦੇਖ ਲਓ, ਸਾਡੇ ਪੰਜਾਬ ਤੇ ਹਮੇਸ਼ਾ ਡਾਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਚਾਹੇ ਉਹ ਪੰਜਾਬੀ ਬੋਲਦੇ ਇਲਾਕੇ ਹੋਣ, ਪੰਜਾਬ ਨੂੰ ਵੰਡਿਆ ਗਿਆ ਅਲੱਗ-ਅਲੱਗ ਹਿੱਸਿਆਂ ਦੇ ਵਿੱਚ। ਭਾਖੜਾ ਬਿਆਸ ਮੈਨੇਜਮੈਂਟ ਦਾ ਜਿਹੜਾ ਸੀਗਾ ਸਾਰਾ ਪ੍ਰਬੰਧ, ਉਹ ਸਾਡੇ ਤੋਂ ਖੋਹਿਆ ਗਿਆ ਔਰ ਸਾਡੀ ਜਿਹੜੀ ਆਖਰੀ ਵਿਰਾਸਤ ਦੀ ਨਿਸ਼ਾਨੀ ਚੰਡੀਗੜ੍ਹ ਦੇ ਵਿੱਚ ਬਚਦੀ ਸੀ ਸਾਡੀ ਪੰਜਾਬ ਯੂਨੀਵਰਸਿਟੀ, ਜਦੋਂ ਉਹਨੂੰ ਖੋਹਣ ਦੀ ਗੱਲ ਆਉਂਦੀ ਹੈ ਤਾਂ ਮੈਨੂੰ ਲੱਗਦਾ ਹਰ ਇੱਕ ਪੰਜਾਬੀ, ਹਰ ਇੱਕ ਸਟੂਡੈਂਟ ਕਿਤੇ ਨਾ ਕਿਤੇ ਉਸ ਚੀਜ਼ ਨਾਲ ਇਮੋਸ਼ਨਲੀ ਜੁੜਿਆ ਹੋਇਆ ਤੇ ਅਸੀਂ ਇਸ ਚੀਜ਼ ਨੂੰ ਜਰ ਨਹੀਂ ਸਕਦੇ, ਕਿਉਂਕਿ ਸਾਡਾ ਬਹੁਤ ਵੱਡਾ ਖਜ਼ਾਨਾ, ਸਾਡੀ ਬਹੁਤ ਵੱਡੀ ਅਮਾਨਤ ਇਹ ਪੰਜਾਬ ਯੂਨੀਵਰਸਿਟੀ ਹੈ ਤੇ ਪ੍ਰਸ਼ਾਸਨ ਦੇ ਵੱਲੋਂ, ਸਰਕਾਰਾਂ ਦੇ ਵੱਲੋਂ ਹਰ ਤਰੀਕੇ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅੱਜ ਇੱਥੇ ਇਕੱਤਰ ਨਾ ਹੋਣ ਦਿੱਤਾ ਜਾਵੇ, ਕਿਉਂਕਿ ਇਹ ਸਾਡੀਆਂ ਜਥੇਬੰਦੀਆਂ ਦੀ, ਸਟੂਡੈਂਟ ਵਿੰਗਸ ਦੀ ਇੱਕ ਇਕਜੁੱਟਤਾ ਹੀ ਹੈ ਕਿ ਅੱਜ ਇੰਨੀ ਵੱਡੇ ਸਮਰਥਨ ਦੇ ਵਿੱਚ ਲੋਕ ਆਏ ਨੇ। ਤੇ ਮੈਨੂੰ ਲੱਗਦਾ ਇਹ ਤਾਂ ਹਲੇ ਟੀਜ਼ਰ ਹੈ। ਜੇ ਹਲੇ ਵੀ ਯੂਨੀਵਰਸਿਟੀ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਅਥਾਰਟੀਜ਼ ਆ, ਹਲੇ ਵੀ ਉਹਨਾਂ ਨੇ ਸਟੂਡੈਂਟਾਂ ਦਾ ਸਾਥ ਨਾ ਦਿੱਤਾ ਤਾਂ ਜਿਹੜਾ ਦਿੱਲੀ ਦੇ ਵਿੱਚ ਅਸੀਂ ਪੂਰੀ ਫਿਲਮ ਦਿਖਾਈ ਸੀ ਤੇ ਉਹ ਇੱਥੇ ਫਿਰ ਦਿਖਾਉਣ ਦੇ ਲਈ ਪੰਜਾਬੀ ਤਿਆਰ ਨੇ, ਸਟੂਡੈਂਟ ਤਿਆਰ ਨੇ।
ਪੰਜਾਬੀਆਂ ਦੇ ਹੌਸਲੇ ਨੂੰ ਔਰ ਪੰਜਾਬੀਆਂ ਦੇ ਹੁੰਗਾਰੇ ਨੂੰ, ਹਰ ਵਰਗ ਨੂੰ, ਆਪਾਂ ਇੱਕ ਦਾ ਨਾਮ ਨਾ ਲਈਏ, ਕੋਈ ਵਿਦਿਆਰਥੀਆਂ ਤੋਂ ਉੱਪਰ ਉੱਠ ਕੇ ਵੱਡੀ ਉਮਰ ਦੇ ਵੀ ਆ, ਫਰੀਡਮ ਫਾਈਟਰ ਆਏ ਆ, ਸਲੂਟ ਕਰਨਾ ਬਣਦਾ ਕਿ ਇੱਕ ਕਾਲ ਤੇ ਉਹਨਾਂ ਨੇ ਦਿਖਾਤਾ ਵੀ ਬਾਕੀ ਅਸੀਂ ਇਕੱਠੇ ਆਂ ਆਪਦੀ ਹੋਂਦ ਨੂੰ ਲੈ ਕੇ।
ਜੀ ਬਿਲਕੁਲ, ਇਹ ਤੇ ਸਾਡਾ ਇਤਿਹਾਸ ਰਿਹਾ ਨਾ। ਤੁਸੀਂ ਦੇਖੋ, ਸਾਡੇ ਗੁਰੂਆਂ ਨੇ ਆਪਦਾ ਇਤਿਹਾਸ ਰਚਿਆ, ਉਸ ਤੋਂ ਬਾਅਦ ਸਾਡੇ ਆਗੂਆਂ ਨੇ ਆਪਦਾ ਇਤਿਹਾਸ ਰਚਿਆ ਔਰ ਅਸੀਂ ਉਹ ਪੀੜ੍ਹੀ ਹਾਂ ਜਿਹੜੀ ਆਪਦਾ ਇਤਿਹਾਸ ਆਪ ਲਿਖਣਾ ਜਾਣਦੇ ਹਾਂ। ਤੇ ਅੱਜ ਉਸੇ ਇੱਕ ਇਤਿਹਾਸ ਨੂੰ ਸਿਰਜਣ ਦੇ ਲਈ, ਬਦਲਣ ਦੇ ਲਈ, ਨਵਾਂ ਬਣਾਉਣ ਦੇ ਲਈ ਅੱਜ ਇੱਥੇ ਸਟੂਡੈਂਟ ਇਕੱਠੇ ਹੋਏ ਨੇ, ਸਾਡੀਆਂ ਕਿਸਾਨ ਜਥੇਬੰਦੀਆਂ ਵੀ ਪਹੁੰਚੀਆਂ ਨੇ, ਇੱਥੋਂ ਤੱਕ ਕਿ ਰਾਜਨੀਤਿਕ ਆਗੂ ਵੀ ਪਹੁੰਚੇ ਜਿਹੜੇ ਇਸ ਯੂਨੀਵਰਸਿਟੀ ਦੇ ਵਿੱਚੋਂ ਪੜ੍ਹੇ ਨੇ, ਜਿਨ੍ਹਾਂ ਦੇ ਦਿਲ 'ਚ ਦਰਦ ਹੈ, ਤੇ ਅਸੀਂ ਸਭ ਦਾ ਧੰਨਵਾਦ ਕਰਦੇ ਹਾਂ। ਸੋ ਮੈਂ ਇਹ ਕਹਿਣਾ ਚਾਹਾਂਗੀ, ਅੱਗੇ ਵੀ ਜੇਕਰ ਕਿਸੇ ਵੀ ਸਾਡੇ ਪੰਜਾਬ ਦੀ ਵਿਰਾਸਤ ਤੇ ਜਾਂ ਉਸ ਨੂੰ ਖੋਹਣ ਦੀਆਂ ਗੱਲਾਂ ਹੁੰਦੀਆਂ ਨੇ, ਯੂਨੀਵਰਸਿਟੀਆਂ ਦਾ ਸੈਂਟਰਲਾਈਜੇਸ਼ਨ ਦੀ ਗੱਲ ਚੱਲਦੀ ਹੈ, ਤਾਂ ਸਾਨੂੰ ਇਕਜੁੱਟ ਹੋਣਾ ਹੀ ਪਏਗਾ। ਇਕਜੁੱਟ ਹੋ ਕੇ ਹੀ ਅਸੀਂ ਸਾਡੇ ਹੱਕਾਂ ਦੀ ਰਾਖੀ ਕਰ ਸਕਾਂਗੇ। ਯੂਨੀਵਰਸਿਟੀ ਦੇ ਵਿੱਚ ਪੜ੍ਹਨਾ ਸਾਡੇ ਪੰਜਾਬੀਆਂ ਦਾ ਮੁੱਢਲਾ ਅਧਿਕਾਰ ਹੈ। ਸਾਡੀ ਪੰਜਾਬ ਦੀ ਸਰਜ਼ਮੀਨ ਤੇ ਬਣਾਈ ਗਈ ਯੂਨੀਵਰਸਿਟੀ ਹੈ ਤੇ ਜ਼ਰੂਰ ਇਕੱਠੇ ਹੋਈਏ।
Thank you Navjot, ਸ਼ੁਕਰੀਆ ਜੁੜਨ ਲਈ।
ਜੀ, ਬਹੁਤ ਬਹੁਤ ਧੰਨਵਾਦ।